ਇਨਸਾਨ ਮਨੋਰੰਜਨ ਤੋਂ ਬਗੈਰ ਨਹੀਂ ਰਹਿ ਸਕਦਾ। ਮੈਂ ਕਹੂੰਗੀ ਜਦੋਂ ਤੋਂ ਇਨਸਾਨ ਨੇ ਤਰੱਕੀ ਵੱਲ ਪੈਰ ਵਧਾਏ ਆ, ਉਹ ਆਪਣੇ ਮਨੋਰੰਜਨ ਦਾ ਤਰੀਕਾ ਜ਼ਰੂਰ ਲੱਭ ਲੈਂਦਾ ਏ, ਭਾਵੇਂ ਉਹ ਨਾਚ ਗਾਣਾ ਹੋਵੇ, ਭਾਵੇਂ ਉਹ ਸਿਨੇਮਾ ਹੋਵੇ, ਭਾਵੇਂ ਉਹ ਕਿਸੇ ਵੀ ਤਰੀਕੇ ਦਾ ਮਨੋਰੰਜਨ ਹੋਵੇ। ਇਨਸਾਨ ਦੀ ਫਿਤਰਤ ਆ ਕਿ ਉਹ ਕੰਮਕਾਰ ਦੇ ਵਿੱਚੋਂ, ਦੌੜ ਭੱਜ ਦੇ ਵਿੱਚੋਂ ਸਮਾਂ ਕੱਢਦਾ ਏ ਐਂਟਰਟੇਨ ਹੋਣ ਵਾਸਤੇ, ਤੇ ਐਂਟਰਟੇਨਮੈਂਟ ਦੇ ਵਾਸਤੇ ਸਾਡੇ ਕੋਲ ਸਭ ਤੋਂ ਵਧੀਆ ਤਰੀਕਾ ਹੁੰਦਾ ਏ ਫਿਲਮਾਂ ਦੇਖਣੀਆਂ। ਤੇ ਕਰੋਨਾ ਦੇ ਵਿੱਚ ਇੱਕ ਬੜੀ ਵੱਡੀ ਢਾਹ ਲੱਗੀ ਆ ਬਾਲੀਵੁੱਡ ਨੂੰ ਕਿ O T T ਨੇ ਪੈਰ ਪਸਾਰੇ ਆ ਸਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ। ਅੱਜ ਅਸੀਂ ਘਰੇ ਬੈਠੇ ਬਹੁਤ ਥੋੜ੍ਹੇ ਥੋੜ੍ਹੇ ਪੈਸੇ ਦੀ ਸਬਸਕ੍ਰਿਪਸ਼ਨ ਲੈ ਕੇ ਤਮਾਮ ਵੱਡੀਆਂ ਚੰਗੀਆਂ ਫਿਲਮਾਂ ਦੇਖ ਸਕਦੇ ਹਾਂ, ਸਿਨੇਮੇ ਜਾਣ ਤੋਂ ਅਸੀਂ ਗੁਰੇਜ਼ ਕਰਦੇ ਹਾਂ। ਸੋ ਇਸੇ ਕਰਕੇ ਬਾਲੀਵੁੱਡ ਦੀਆਂ ਬੜੀਆਂ ਵੱਡੀਆਂ ਬਜਟ ਦੀਆਂ ਫਿਲਮਾਂ ਜਿਹੜੀਆਂ ਉਹ ਸਿਨੇਮਿਆਂ ਦੇ ਵਿੱਚ ਦਮ ਤੋੜ ਰਹੀਆਂ ਏ ਤੇ ਫਿਲਮਾਂ O T T ਤੇ ਸਿੱਧੀਆਂ ਵੀ ਜਿਹੜੀਆਂ ਉਹ ਲਾਂਚ ਹੋ ਰਹੀਆਂ ਏ। ਸੋ ਕਰੋਨਾ ਦੇ ਵਿੱਚ, ਉਸ ਮਹਾਮਾਰੀ ਦੇ ਵਿੱਚ, ਉਸ ਦੌਰ ਦੇ ਵਿੱਚ ਇੰਨਾ ਕੁ ਕੁਛ ਬਦਲਿਆ ਏ, ਜਿੱਥੇ ਵਰਕ ਫਰੋਮ ਹੋਮ ਦਾ ਜਿਹੜਾ ਟ੍ਰੈਡੀਸ਼ਨ ਆ ਉਹ ਸ਼ੁਰੂ ਹੋ ਗਿਆ ਤੇ ਸਿਨੇਮੇ ਜਾਣ ਦੀ ਬਜਾਏ ਅਸੀਂ ਘਰੇ ਬੈਠ ਕੇ ਪਰਿਵਾਰ ਦੇ ਨਾਲ ਬੜੇ ਆਰਾਮ ਦੇ ਨਾਲ ਫਿਲਮਾਂ ਦੇਖਦੇ ਹਾਂ, ਸਾਨੂੰ ਸੌਖਾ ਲੱਗਦਾ ਏ। ਔਰ ਇਸ ਦੇ ਨਾਲ ਹੀ ਆਨਲਾਈਨ ਸ਼ਾਪਿੰਗ ਦਾ ਜਿਹੜਾ ਟ੍ਰੈਂਡ ਆ ਉਹ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆ, ਉਹ ਅੱਜ ਤੱਕ ਵੀ ਚੱਲ ਰਿਹਾ ਏ। ਸੋ ਮਹਾਮਾਰੀਆਂ ਜਾਂ ਉਹ ਦੌਰ ਮਹਿਜ਼ ਇੱਕ ਬਿਮਾਰੀ ਨਹੀਂ, ਇੱਕ ਵਾਇਰਸ ਨਹੀਂ ਸੀ, ਉਹ ਇੰਨਾ ਕੁਛ ਨਵਾਂ ਦੇ ਕੇ ਗਿਆ ਏ ਔਰ ਇੰਨਾ ਕੁਛ ਪੁਰਾਣਾ ਜਿਹੜਾ ਖਤਮ ਕਰਕੇ ਗਿਆ ਏ ਕਿ ਸ਼ਾਇਦ ਕਰੋਨਾ ਤੋਂ ਬਗੈਰ ਇਹ ਪੋਸੀਬਲ ਨਹੀਂ ਸੀ। ਸੋ ਹਮੇਸ਼ਾ ਕੋਈ ਨਾ ਕੋਈ ਮਹਾਮਾਰੀ ਜਦੋਂ ਆਉਂਦੀ ਆ ਤਾਂ ਉਦੋਂ ਬੜਾ ਕੁਛ ਨਵਾਂ ਲਾਂਚ ਹੁੰਦਾ ਏ ਔਰ ਬੜੇ ਵੱਡੇ ਵੱਡੇ ਇਸ਼ਾਰੇ ਇਹਨਾਂ ਮਹਾਮਾਰੀਆਂ ਤੋਂ ਪਹਿਲਾਂ ਵੀ ਤੁਹਾਨੂੰ ਮਿਲ ਜਾਂਦੇ ਆ, ਜੋ ਕਿ ਸਾਨੂੰ ਸਮਝਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਸੋ ਉਮੀਦ ਕਰਦੀ ਹਾਂ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇੰਜੋਏ ਕਰੋਗੇ, ਭਾਵੇਂ O T T ਹੋਵੇ, ਭਾਵੇਂ ਆਨਲਾਈਨ ਸ਼ਾਪਿੰਗ ਹੋਵੇ ਜਾਂ ਫਿਰ ਵਰਕ ਫਰੋਮ ਹੋਮ ਹੋਵੇ, ਤੁਸੀਂ ਇੰਜੋਏ ਜ਼ਰੂਰ ਕਰੋਗੇ। ਔਰ ਇਹ ਚੀਜ਼ਾਂ ਟੁੱਟਦੀਆਂ ਕਦੋਂ ਆ, ਇਹ ਟ੍ਰੈਡੀਸ਼ਨ ਕਦੋਂ ਖਤਮ ਹੁੰਦੇ ਆ, ਇਹ ਪਤਾ ਨਹੀਂ, ਪਰ ਅਜੇ ਵੀ ਅਸੀਂ ਉਹਨਾਂ ਟ੍ਰੈਡੀਸ਼ਨ ਦੇ ਵਿੱਚ ਜਿਉਣਾ ਪਸੰਦ ਕਰ ਰਹੇ ਹਾਂ ਜੋ ਸਾਨੂੰ ਕਰੋਨਾ ਨੇ ਦਿੱਤੇ ਸੀ। ਸੈਲੀਬ੍ਰੇਟ ਲਾਈਫ, ਇੰਜੋਏ ਕਰੋ ਜ਼ਿੰਦਗੀ ਨੂੰ। ਸਤਿ ਸ਼੍ਰੀ ਅਕਾਲ।